ਇੱਕ ਖਾਸ ਕਰਕੇ ਇੱਕ ਰਵਾਇਤ ਜੀ ਬਣੀ ਹੋਈ ਆ, ਖਾਸ ਕਰਕੇ ਪਿੰਡਾਂ ਦੇ ਵਿੱਚ ਕਹਿ ਦਿੰਦੇ ਆ ਵੀ ਜਦੋਂ ਤੁਹਾਨੂੰ ਮਹਾਮਾਰੀ ਆਈ ਹੁੰਦੀ ਆ, ਵੀ ਕੁੜੀ ਨੂੰ ਕਹਿ ਦਿੱਤਾ ਜਾਂਦਾ ਤੁਸੀਂ ਅ, ਦੁੱਧ ਨਹੀਂ ਪੀਣਾ, ਦਹੀਂ ਨਹੀਂ ਖਾਣਾ, ਕੋਈ ਖੱਟ- ਖੱਟਾ ਪਦਾਰਥ ਨਹੀਂ ਖਾਣਾ। ਇਹ ਕੀ ਚੀਜ਼ ਆਈ?
ਬਹੁਤ ਵਧੀਆ ਗੱਲ ਹੈ। ਆਹੀ ਤੇ ਸੰਸਕਾਰ ਆਪਾਂ ਕਹਿ ਦਿੰਦੇ ਆਪਣੇ ਪੁਰਾਤਨ ਜਿਹੜੇ ਹੈਗੇ ਆ ਆ ਬਹੁਤ ਵਧੀਆ ਗਾਈਡੈਂਸ ਹੈ, ਕਿਉਂਕਿ ਜਿਹੜਾ ਆਪਾਂ ਅ, ਕਫ ਪ੍ਰਧਾਨ ਆਹ ਡਾਈਟ ਹੈ, ਵ- ਜਿਹੜਾ ਆਪਣੇ ਅ, ਘਿਓ ਜਿਹੜਾ ਹੈ ਉਹ ਬਹੁਤ ਵਧੀਆ ਹੁੰਦਾ, ਬਟ ਦੁੱਧ ਤੇ ਦੁੱਧ ਤੋਂ ਬਣੀਆਂ ਚੀਜ਼ਾਂ ਬਿਲਕੁਲ ਨਹੀਂ ਲੈਣੀਆਂ ਚਾਹੀਦੀਆਂ, ਬਲਕਿ ਅ, ਮ- ਕਿਉਂਕਿ ਆ ਕਫ ਨੂੰ ਵਧਾ ਦਿੰਦੇ, ਯਾਨੀ ਕਿ ਆਮਾਂ ਨੂੰ, ਯਾਨੀ ਟੌਕਸਿਨਸ ਨੂੰ ਵਧਾ ਦਿੰਦੇ ਆ, ਠੀਕ ਹੈ। ਖੱਟਾ ਹੈ ਜਿਹੜਾ ਉਹ ਉਹ ਵਾਤ ਨੂੰ ਵਧਾ ਦਿੰਦਾ। ਵਾਤ ਹਮੇਸ਼ਾ ਪੇਨ ਕ੍ਰੀਏਟ ਕਰਦਾ ਹੈ। ਇਹਦੇ ਨਾਲ ਕਫ ਤੇ ਵਾਤ ਵੱਧਦਾ, ਜਿਹਦੇ ਨਾਲ ਪੀਸੀਓਡੀ ਹੋਣਾ ਸ਼ੁਰੂ ਹੋ ਜਾਂਦਾ, ਸਿਸਟ ਜਿਹਨੂੰ ਪਾਣੀ ਵਾਲੀ ਰਸੋਲੀਆਂ ਕਹਿੰਦੇ, ਜਿਹੜੀ ਕਿ ਆਉਣ ਵਾਲੇ ਟਾਈਮ ਤੇ ਇਨਫਰਟੀਲਿਟੀ ਦਾ ਸਭ ਤੋਂ ਮੇਜਰ ਪਾਰਟ ਹੈ, ਕੋਜ਼ ਹੈ, ਠੀਕ ਹੈ। ਤੇ ਇਸ ਕਰਕੇ ਉਹ ਡਾਈਟ ਸਹੀ ਕਹਿ ਰਹੇ ਆ ਕਿ ਪਿੰਡਾਂ ਵਿੱਚ ਨਹੀਂ ਖਾਣੀ ਚਾਹੀਦੀ, ਇੱਕ ਲਿਮਿਟ ਤੱਕ ਹੀ ਖਾਣੀ ਚਾਹੀਦੀ ਹੈ। ਅੱਜ ਕੱਲ ਓਇਲੀ ਡਾਈਟ ਹੈ, ਮੈਦਾ ਖਾਈ ਜਾਂਦੀ ਹੈ, ਜੂਸਿਸ, ਸ਼ੇਕਸ, ਸਾਰੇ ਵਾਤ ਪ੍ਰਧਾਨ ਜਿਹੜੇ ਡਾਈਟ ਹੈ ਉਹ ਖਾਂਦੇ। ਇਸ ਕਰਕੇ ਅਸੀਂ ਉਹਨਾਂ ਨੂੰ ਡਾਈਟ ਫੋਲੋ ਕਰਨ ਨੂੰ ਕਹਿੰਦੇ ਆ।